10 ਪਰ ਕਿਤੇ ਬੱਚਿਓ ਕੋ ਬਾਸਪਾਨ ਦਾ ਨਾ ਦੇ ਕਾ ਕੇ ਕਹਿੰਦੇ ਦੋਨੇ ਜੀ ਅੱਛਾ ਤੇ ਉਹ ਵੀ ਤੇ ਦਾਇਕ ਛੋਟਾ ਹੈ ਕੀ ਕਰਦਾ ਸੀ ਇਹ ਟਰੱਕ ਤੇ ਜਾਂਦਾ ਸੀ ਇੱਥੇ ਪਟਾਣਕੋਟ ਤੇ ਜਾਂ ਮਾਛਲ ਜਾਂ ਹਾਜੀਪੁਰ ਬਸ ਨਗਰੀ ਵਾਲਾ ਟਰੱਕ ਹੀ ਤੇ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਹਰ ਵੇ ਗੱਲ ਆ ਪਤਾ ਹੀ ਨਹੀਂ ਜਿਹੜੇ ਮਤਲਬ ਜਿੰਨੇ ਦੇ ਨਾਲ ਤੁਰਦਾ ਫਰਦਾ ਰਿਆ ਕੋਈ ਅਨਪੜੇ ਡਰਾਈਵਰਾਂ ਦਾ ਨਾ ਨਾਮ ਨਾ ਕੋਈ ਪਛਿਆ ਨਾ ਕਿਸੇ ਦਾ ਨਾ ਆ ਨਾ ਪਿੰਡ ਦੀ ਹਾਲੀ ਕਿਹਦੀ ਰਨਦੀ ਜਦੋਂ ਪਰਕੇ ਲੈਂਦਾ ਇਹਨਾਂ ਦੇ ਘਰਾਂ ਨਾਲ ਇਹਨਾਂ ਦਾ ਪਰਚੇ ਬੰਦ ਹੈਗਾ ਨੂੰ ਪੁੱਛਦੇ ਹਨ ਕਿ ਕਿਹਨੇ ਚੋਂਦੇ ਪਤਾ ਲੱਗਦਾ ਤੇ ਇਹ ਵੀ ਕੋਈ ਕਾਰਵਾਈ ਕਰਦੇ 10 ਸਵਾ ਘਰ ਆਉਂਦਾ ਇਹ ਪੰਨਾ ਪਾ ਦਿੰਦਾ ਉਹਨੂੰ ਜੀ 27 ਤਰੀਕ ਦਾ ਸ਼ੁਰੂ ਹੋਇਆ ਗੱਡੀ ਦੇ ਜਾਂ ਸਹੀ ਕਿਹੜੀ ਆ ਪਿਛਲੀ ਜਨਵਰੀ ਜਨਵਰੀ ਦਾ ਤੇ ਪਰਸੋਂ ਆਇਆ ਇਹ ਗੁੜੀਆਂ ਮੇਰੀ ਵਿਆਹੀ ਹੈ ਤੇ ਹਾਜੀਪੁਰੋਂ ਗੱਡੀ ਚ ਛੱਡ ਗਿਆ ਘਾੜ ਚ ਬਸ ਉੱਥੇ ਨਾਲ ਕੋਈ ਅੰਦਾਜ਼ਨ ਤਾਂ ਕੋਈ ਨਹੀਂ ਆਨ ਇਹ ਕਦਾ ਕਿਸੇ ਨੂੰ ਪਤਾ ਨਹੀਂ ਕੋਈ ਹੁੰਦਾ ਜਾਂਦਾ ਕੋਈ ਨਾ ਦੇਖਣ। ਤੁਸੀਂ ਸੈਟ ਕਿਉਂ ਬਦਲੀ? ਕਿਉਂ ਇਹ ਸਮਾਜਿਕ ਲੋਕ ਦੀ ਕੰਮ ਕਰਨਾ ਪਉਂਦਾ? ਇਹ ਵਾਇਗਰੀ ਜਾਂਦਾ। ਇਹ ਵਾਇਗਰੀ ਜਾਂਦਾ। ਤੁਹਾਨੂੰ ਕਦੋਂ ਪਤਾ ਲੱਗਾ ਕਿ ਇਹਨੂੰ ਕੰਟਰੋਲ ਹੋ ਗਿਆ? ਹਾਲ ਪਤਾ ਹੀ ਨਹੀਂ ਆਪਾਂ ਤਾਂ ਕਹਿੰਦੇ ਸਾਰੇ ਕਹਿੰਦਾ ਪਤਾ ਹੀ ਨਹੀਂ ਲੱਗਾ। ਅੱਜ ਰਾਤੀ ਇਹ ਤੇ ਘਰੋਂ ਵਗਾਰ ਹੋ ਗਏ। ਸੋਇਗਾ ਰਹਿੰਦੇ ਮੈਂ ਜੀਵਨ ਦਾ ਕੰਮ ਕਰਨਾ। ਮਤਲਬ ਮੈਂ ਸਵੇਰੇ 7:00 ਵਜੇ ਉੱਠਣਾ ਤੇ ਸ਼ਾਮਾਂ ਨੂੰ 8:00 ਵਜੇ ਆਉਣਾ। ਮੈਨੂੰ ਆਪਣੇ ਬੱਚਿਆਂ ਤੇ ਪੂਰਾ ਭਰੋਸਾ ਹੈ ਇਹ ਗੱਲਬਾਤ ਨਹੀਂ ਹੈ ਹੀ। ਜੋਗ ਨਾਲ ਹੀ ਇਹਨਾਂ ਦੇ ਤਾਨੂੰ ਫੜਦੇ ਪੁੱਛਦੇ ਗਿਛਦੇ ਉਹਨਾਂ ਦਾ ਫਰਜ ਪੰਗਾ ਹੀ ਕਰ ਲਿਆ ਜੇ ਮੁੰਡਾ ਮੇਰਾ ਪਤਲਾ ਜਾ ਨਾ ਮਾਰ ਚੱਲਣ ਜੁਆ ਹੀ ਤੇ ਨਾ ਚੱਲ ਸਕਦਾ ਇਹਨਾਂ ਗਲਾਤ ਕੁੱਟਿਆ ਮਾਰਿਆ ਤੇ ਮੁੰਡਾ ਮੇਰਾ ਮਰ ਗਿਆ ਤੇ ਬਾਅਦ ਚ ਇਹਨਾਂ ਗੋਣੀ ਮਾਰ ਕੇ ਕੰਮ ਕਰਾ ਲਿਆ ਚਲੋ ਰਸ਼ ਸ਼ੁਰੂ ਹੋ ਗਿਆ ਤੇ ਕੱਲ 10 ਵਜੇ ਦੀ ਰਸ਼ ਕੀਤੀ ਦੋ ਫੋਨ ਇਹਨਾਂ ਨੇ ਰੱਖੇ ਤੇ ਜਿੱਦ ਟ੍ਰੱਕ ਤੇ ਗਾਣੇ ਜਿੰਨੇ ਸੁਣ ਨੂੰ ਤੇ ਮੁਗਲ ਕੇ ਉਹ ਦੋਨੇ ਫੋਨ ਇਹਨਾਂ ਨੇ ਬੰਦ ਕਰ ਛਲੇ 10 ਵਜੇ ਆਪਣੀ ਮਾਂ ਨਾਲ ਗੱਲ ਕੀਤੀ ਕਿ ਮੈਂ ਚਾਹ ਪੀਣ ਲਗਾ ਹੋਟਲ ਤੋਂ ਤੇ ਮੈਂ ਸੁੱਤ ਮਾ ਲੀ ਫੋਨ ਲਿਆ ਨਾਲ ਆਇਆ ਮੇਰਾ ਕਾਕਾ ਦਾ ਵੱਡਾ ਉਹਨੇ ਲਾਇਆ ਕਿ ਹਿੰਨ ਚੁੱਕਿਆ ਜਿਹੜੇ ਲੋਕ ਦੇ ਨਾਲ ਸੀ ਇਹ ਪਿੰਡ ਦੇ ਹੀ ਇੱਕ ਬਾਹਰ ਦੇ ਰਿਹਾ ਪਿੰਡ ਦੇ ਮੁੰਡਿਆਂ ਉਹ ਦੋਏ ਦੇ ਨਾਲ ਫਿਰਦੇ ਸੀ ਇੱਕ ਮੁੰਡਾ ਜਿਹੜਾ ਬਾਸਰ ਦੇ ਦਾ ਉਹ ਪਤਾ ਨਹੀਂ ਜੇ ਇਹਨੇ ਕੋਈ ਕਹਾ ਜਾਂ ਉਹਨੇ ਕਿਹਾ ਤੇਰਾ ਵੀ ਜਾਂਦਾ ਮੇਰਾ ਤੇ ਪੁੱਤ ਉਹਦਾ ਤੱਕ ਲੱਗੇ ਵਾਚ ਜਦ ਨਿਕਲਦਾ ਨਹੀਂ ਸੀ ਆ ਜਾ ਮੇਰੇ ਮੋਈ ਨੂੰ ਕਰੋ ਕੰਮ ਤੇ ਜੇ ਸਹੀ ਤੇ ਮੇਰਾ ਪੁੱਤ ਨੂੰ ਮਾਰ ਦਿੱਤਾ ਮੰਨੋ ਹੋਰ ਕੀ ਬਦਾ ਮੇਰਾ ਪੁੱਤਰ ਕਰੋ ਕੰਮ ਤੇ ਗਿਆ ਇਹ ਤੁਹੋਂ ਘੱਟੇ ਜਾਂਦਾ ਡਰਾਵੀਂ ਜਿੱਕਦਾ ਵਿਆਹ ਹੀ ਅਜੇ ਮੇਰੇ ਪੁੱਤਰ ਦਾ ਲਾਈਫ ਸੁਸਮਣੇ ਬਰਾ ਗਿਆ ਹੁਣ ਕੋਈ ਕੁਝ ਨਹੀਂ ਮਹਿਬੱਤੇ ਦੇ ਮੈਂ ਕੀ ਜਾਇਦੀ ساری ਉਮਰ ਕਿੱਦਾਂ ਖੱਟਾਂ ਆਪਣੇ ਬੱਚੇ ਬਣਾਏ ਮਾਂ ਗਰੀਬੇ ਦਰਿਆ ਲਾਲਾ ਕੇ ਆਪਣੇ ਬੱਚੇ ਪਾਲ ਲਈ ਕੀ ਕਰਾਂਗੇ ਅਸੀਂ ਦੱਸੋ ਭਰਾ ਦੇ ਹੱਥ ਵਿੱਚ ਕੋਈ ਟਿਕਰਾਵੋ ਇਰਾਦੇ ਸਾਨੂੰ ਅਗਰ ਵੀ ਪਤਾ ਲੱਗਾ ਮੋਰ ਚ ਤੁਮਰੀ ਆਈ ਆ ਸਾਨੂੰ ਉਦਾਂ ਪਤਾ ਨਹੀਂ ਲੱਗਾ ਸਾਨੂੰ ਪਤਾ ਨਹੀਂ ਆਈ ਤੇ ਕਹਿੰਦੇ ਫੋਨ ਸਵਿਚ ਆਫ ਹੁੰਦਾ ਪਿਆ ਵਾ ਪਤਾ ਨਹੀਂ ਕਿਤੇ ਦੂਰ ਮੇਰੇ ਘਦੀ ਤੇ ਗਏ ਦੇ ਸਾਨੂੰ ਦੇ ਰਾਤੀ ਪਤਾ ਲੱਗਾ ਵਾ ਖਬਰ ਆਈ ਆ ਜਦੋਂ ਕਿਹਦੇ ਸਿਰ ਯਾਰ ਦੋਸਤ ਕਿਹ ਯਾਰ ਦੋਸਤ ਦੇ ਵਾ ਜਿਹੜੇ ਆ ਜਿੰਨਾ ਨੇ ਫਸਾਇਆ ਹੋ ਤੇ ਆਪ ਤੇ ਜਾ ਫੋਨ ਚ ਜੇ ਬਾਹਰ ਤੇ ਐਨੇ ਜੇ ਕਿ ਨਿਗੇ ਨਿਗੇ ਮੁੰਡਿਆਂ ਦਾ ਗੁਰਦੁਆਰੇ ਸੇਵਾ ਗੁਰਦੁਆਰੇ ਸਭ ਸੇਵਾ ਕਰਦਾਈ ਕਦੀ ਨਸ਼ਾ ਨਹੀਂ ਤੇ ਪੁੱਤਾਰੇ ਸਾਡੇ ਬੱਚੇ ਨੂੰ ਮੇਰੇ ਜਿੰਨੂੰ ਮਰਜ਼ੀ ਤੁਸੀਂ ਕੁਝ ਕੇ ਦੇ ਲੋ ਪਿੰਡ ਜਿੰਨੇ ਸਾਡੇ ਬੱਚਿਆਂ ਦਾ ਕੈਰੀਅਰ ਹੈਗਾ ਸੀ ਭਾਵੇਂ ਕਿਸੇ ਨਾਲ ਦੇ ਰਚੰਦੀ ਨਹੀਂ ਕਦੀ ਮਾਰੀ ਨਹੀਂ ਉਹ ਤਾਂ ਅੱਜ ਸਰੇ 1400 ਦਿਨ ਬਦਲਾ ਲਿਆ ਜੀ ਆਪੋ